ਅਹ ਸਰ, ਉਹ ਲੜਕੀ ਦਾ ਜਿਹੜਾ ਮਸਲਾ ਸੀਗਾ, ਅਹ ਹੁਣ ਉਹ ਕੱਲ ਦੀ ਸਾਹਮਣੇ ਆ ਗਈ ਹੈ, ਉਹ ਉਹਦੇ 'ਚ ਕੀ ਅਪਡੇਟ ਹੁਣ ਹੋਊਗੀ ਪੁਲਿਸ ਵੱਲੋਂ?
ਦੇਖੋ ਜੀ, ਇੱਕ ਤਾਂ ਚੰਗੀ ਗੱਲ ਹੈ ਜਿਹੜਾ ਪਤਾ ਲੱਗਿਆ ਵੀ ਉਹ ਠੀਕ ਠਾਕ ਵਾਪਸ ਆ ਗਈ ਆ, ਵੀ ਉਹਦੀ ਅਹ, ਵੀ ਮੌਤ ਨਹੀਂ ਹੋਈ ਸੀ। ਪਰ ਇਹਦੇ ਵਿੱਚ ਇਹ ਆ, ਉਸ ਨੇ ਆ ਕੇ ਜਿਹੜਾ ਪ੍ਰੀਲਿਮਿਨਰੀ ਸਾਨੂੰ ਅਹ, ਦੱਸਿਆ ਵੀ ਉਹਦੇ ਵਿੱਚ ਇਹੀ ਕਿਹਾ ਵੀ ਮੈਂ ਉੱਥੋਂ ਹੱਥ ਮੇਰਾ ਪੈ ਗਿਆ ਸੀ ਸਾਈਡ ਤੇ ਜਦੋਂ ਧੱਕਾ ਮਾਰਿਆ, ਤੇ ਉਸ ਤੋਂ ਬਾਅਦ ਉਹ ਬਾਹਰ ਨਿਕਲੀ ਤੇ ਉਹ ਅਹ, ਕੁਝ ਦੇਰ ਉਸ ਨੂੰ ਅਹ, ਉਹ ਆਪਣੇ ਇਹਦੇ ਵਿੱਚ ਸਦਮੇ 'ਚ ਵੀ ਰਹੀ ਆ ਅਤੇ ਇਸ ਦਾ ਉਹਦਾ ਬਿਮਾਰ ਵੀ ਰਹੀ ਆ, ਇਲਾਜ ਕਰਾਉਂਦੀ ਰਹੀ ਆ, ਤੇ ਇੱਕ ਜਿੱਥੇ ਰਹੀ ਆ ਉਹਦੇ ਬਾਰੇ ਉਹ ਦੱਸ ਕੇ ਰਾਜੀ ਨਹੀਂ। ਉਹ ਕਹਿੰਦੀ ਹੈ ਵੀ ਮੈਨੂੰ ਉਹ ਅਹ, ਹੈਗਾ ਵੀ ਉਹਨਾਂ ਦੀ ਸੇਫਟੀ ਵਾਸਤੇ ਮੈਂ ਨਹੀਂ ਦੱਸਣਾ ਚਾਹੁੰਦੀ। ਤੇ ਬਾਕੀ ਉਹ ਮਾਈਨਰ ਹੈ, ਅਸੀਂ ਉਸ ਨੂੰ ਜ਼ੋਰ ਪਾ ਕੇ ਪੁੱਛ ਵੀ ਨਹੀਂ ਸਕਦੇ। ਆਪ ਪੇਸ਼ ਹੋਈ ਸੀ ਇੱਥੇ, ਮੇਰੇ ਕੋਲ ਆਈ ਸੀ, ਤੇ ਉਹਨਾਂ ਦਾ ਅਮ, ਜਿਹੜੇ ਆਈਓ ਆ ਉਹਨਾਂ ਵੱਲੋਂ, ਐਸਐਚਓ ਸਿਟੀ ਵੱਲੋਂ ਉਹਨਾਂ ਦਾ ਲੜਕੀ ਦਾ ਬਿਆਨ ਮਾਨਯੋਗ ਜੱਜ ਸਾਹਿਬ ਦੇ ਅੱਗੇ ਹੋਊਗਾ। ਜੋ ਉੱਥੇ ਅ, ਉਸਨੇ ਕਿਹਾ ਉਹਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਉਹ ਇਹ ਵੀ ਨਹੀਂ ਦੱਸਿਆ ਉਹਨੇ ਕਿ ਉਹ ਬਾਹਰ ਨਿਕਲੀ ਜਾਂਦੀ ਕਿਸੇ ਨੇ ਮਦਦ ਕੀਤੀ ਜਾਂ ਉਹ?
ਹਾਂਜੀ ਹਾਂਜੀ, ਬਾਹਰ ਨਿਕਲੀ ਸੀ, ਕਿਸੇ ਨੇ ਮਦਦ ਕੀਤੀ, ਉਹਨਾਂ ਨੇ ਇੱਥੇ ਸ਼ਹਿਰ ਤੱਕ ਛੱਡਤਾ। ਉਸ ਤੋਂ ਅੱਗੇ ਉਹ ਆਪਣੇ ਕਿਸੇ ਜਾਣਕਾਰ ਫੈਮਿਲੀ ਫਰੈਂਡਸ ਦੇ ਘਰ ਰਹੀ ਹੈ ਇੰਨੇ ਦਿਨ, ਤੇ ਉਸ ਨੂੰ ਖਤਰਾ ਸੀ ਆਪਣੇ ਫਾਦਰ ਤੋਂ, ਤੇ ਇਸ ਕਰਕੇ ਉਹ ਸਾਹਮਣੇ ਨਹੀਂ ਆਈ ਅਤੇ ਉਹ ਉਹਦੇ ਕਹਿਣ ਮੁਤਾਬਕ ਉਹ ਠੀਕ ਨਹੀਂ ਸੀ, ਇਲਾਜ ਕਰਾ ਰਹੀ ਸੀ, ਇਸ ਕਰਕੇ ਸਾਹਮਣੇ ਨਹੀਂ ਆਈ। ਹੁਣ ਵੀ ਜਦੋਂ ਉਸ ਨੂੰ ਪਤਾ ਲੱਗਿਆ ਵੀ ਉਸ ਦੇ ਜਿਹੜੇ ਭੈਣ ਭਰਾ ਹੈ ਉਹ ਅ, ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦਾ ਖਾਣਾ ਪੀਣਾ ਰਹਿਣਾ ਸਹਿਣਾ ਔਖਾ ਹੋਇਆ ਪਿਆ, ਉਹਦੇ ਫਾਦਰ ਜੇਲ੍ਹ 'ਚ ਹੈ, ਤਾਂ ਉਸ ਉਹ ਅੱਗੇ ਆਈ ਹੈ ਇਸ ਚੀਜ਼ ਨੂੰ। ਜਦੋਂ ਥੋੜੀ ਜਿਹੀ ਉਹ ਠੀਕ ਹੋਈ ਮੈਂਟਲੀ ਤੇ ਫਿਜ਼ੀਕਲੀ ਠੀਕ ਹੋਈ, ਉਸ ਤੋਂ ਬਾਅਦ ਉਹ ਸਾਹਮਣੇ ਆਈ ਹੈ।
ਸਰ, ਜਿਸ ਤਰੀਕੇ ਨਾਲ ਆਪਦੇ ਪਿਓ ਨੂੰ ਤਾਂ ਉਹ ਬਚਾਉਣਾ ਚਾਹੁੰਦੀ ਹੈ, ਪਰ ਕਿਤੇ ਨਾ ਕਿਤੇ ਉਹਦੇ 'ਚ ਉਹ ਆਪਦੀ ਮਾਤਾ ਦੇ ਤੇ ਇਲਜ਼ਾਮ ਲੱਗੀ ਕਿ ਮੇਰੀ ਮਾਂ ਦੀ ਗਲਤੀ ਸੀ।
ਨਹੀਂ, ਇੱਥੇ ਉਸਨੇ ਐਸਾ ਕੁਝ ਨਹੀਂ ਕਿਹਾ ਮੇਰੇ ਕੋਲ, ਤੇ ਨਾ ਹੀ ਅਸੀਂ ਉਸ ਨੂੰ ਜ਼ੋਰ ਪਾ ਕੇ ਪੁੱਛ ਸਕਦੇ ਹਾਂ ਕਿਉਂਕਿ ਉਹ ਮਾਈਨਰ ਹੈ। ਮਾਨਯੋਗ ਅਦਾਲਤ ਵੱਲੋਂ ਜੋ ਵੀ ਉੱਥੇ ਬਿਆਨ ਲਿਖਿਆ ਜਾਊਗਾ, ਉਸ ਦੇ ਮੁਤਾਬਕ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾਊਗੀ।